ਕਦੇ ਅੱਠ ਕਦੇ ਸੱਤ ਕੱਪ ਦੇਨੀ ਆਂ ਬਣਾ। ਤੇਰਾ ਚੰਗਾ ਪਿਆ ਜੱਟਾਂ ਨਾਲ ਵਾਹ ਪਟਵਾਰੀਆ ਵੇ, ਹੰਭਗੀ ਬਣਾਉਂਦੀ, ਹੰਭਗੀ ਬਣਾਉਂਦੀ ਤੇਰੀ ਚਾਹ ਪਟਵਾਰੀਆ ਵੇ, ਹੰਭਗੀ ਬਣਾਉਂਦੀ। ਰਾਜਾ ਸਾਹਿਬ, ਤੇਰਾ ਹੁਣ ਹੀ ਵਾਹ ਜੱਟਾਂ ਨਾਲ ਪਿਆ। ਰਾਜੇ ਦਬਕੇ ਮਾਰਦਾ ਹੁੰਦਾ ਸੀ ਉਹ ਸੁਖਬੀਰ ਬਾਦਲ ਨੂੰ, ਜਿਹੜੇ ਪਹਿਲਾਂ ਹੀ ਖਤਮ ਹੋ ਚੁੱਕੇ ਆ ਠੁੱਸ ਪਟਾਕੇ। ਹੁਣ ਜੱਟਾਂ ਨਾਲ ਵਾਹ ਪਿਆ ਈ। ਭੁੱਲ ਜਾਏਗਾ ਸਿਆਸਤ ਜਦੋਂ ਕਿਤੇ ਇਹਨਾਂ ਦੇ ਧੱਕੇ ਚੜ੍ਹ ਗਿਆ। ਧੰਨਵਾਦ।
ਸੋ ਮੇਰੀ ਬੇਨਤੀ ਹੈ ਪਿੰਡ ਵਾਲਿਓ, ਜੇ ਹੁਣ ਕਿਸੇ ਸਕੂਲ 'ਚ ਵੜ ਜੇ, ਕਿਸੇ ਨੇ ਝਿਜਕਣਾ ਨਹੀਂ, ਦਬਣਾ ਨਹੀਂ, ਮੈਂ ਪਿੱਛੇ ਨਹੀਂ ਹਟਦਾ। ਜਿੱਥੇ ਤੁਸੀਂ ਬੁਲਾਓਗੇ ਉੱਥੇ ਨਾਲ ਤੁਹਾਡੇ ਖੜਾ ਹੋਊਂਗਾ, ਨਾਲ ਮਰੂੰਗਾ। ਪਰ ਮੇਰੀ ਬੇਨਤੀ ਹੈ, ਫਿਰ ਘੇਰ ਲਿਓ, ਇਸ ਵਾਰੀ ਸੁੱਕਾ ਨਾ ਜਾਵੇ, ਫਿਰ ਜੋ ਹੋਊਗਾ ਵੇਖੀ ਜਾਊਗੀ। ਤੇ ਤਗੜੇ ਰਹੋ। ਇਹ ਬੰਦੇ ਦਾ ਇਸ ਵਾਰੀ ਪੁੱਤ ਬਣਾ ਕੇ ਭੇਜਣਾ ਹੈ। ਕਿਸੇ ਨੇ ਘਬਰਾਉਣਾ ਨਹੀਂ। ਤੇ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ, ਜਿੱਥੇ ਮਿਲਦਾ ਘੇਰ ਲਓ ਇਹਨੂੰ। ਇਹ ਕੋਈ 20 ਗੱਡੀਆਂ ਜੇ ਭਰੀਆਂ, ਕੋਈ ਐਡਾ ਤਾਂ ਨਹੀਂ ਸ਼ੇਰ ਬੱਬਰ ਇਹ। ਦੋਸਤੋ, ਮੈਂ ਤੁਹਾਨੂੰ ਖਬਰ ਦਿੱਤੀ ਸੀ ਥੋੜੀ ਦੇਰ ਪਹਿਲਾਂ ਕਿ ਬਬਾਣੀਆਂ ਪਿੰਡ ਹੈ ਜਿਹੜਾ ਪੁਲਿਸ ਸਟੇਸ਼ਨ ਗਿੱਦੜਬਾਹਾ ਹੈ, ਉੱਥੇ ਬੂਥ ਕੈਪਚਰ ਕਰਕੇ ਜਿਹੜਾ ਐਮਐਲਏ ਦਾ ਭਰਾ ਹੈ ਸਨੀ ਢਿੱਲੋਂ, ਉਹਨੇ ਆਪਦੀ ਆਦਤਨ ਦੇ ਮੁਤਾਬਕ ਪਹਿਲਾਂ ਵੀ ਇਸੇ ਬੂਥ ਨੂੰ ਕੈਪਚਰ ਕੀਤਾ ਸੀ ਤੇ ਐਫਆਈਆਰ ਹੋਈ ਸੀ। ਔਰ ਹੁਣ ਫੇਰ ਇਹਨਾਂ ਲੋਕਾਂ ਨੇ 20 ਉੱਥੇ ਬੰਦੇ ਸੀ, ਅੰਦਰ ਹੋ ਗਏ। ਪ੍ਰੈਜ਼ਾਈਡਿੰਗ ਆਫੀਸਰਸ ਨਾਲ ਮੇਰੀ ਗੱਲ ਹੋਈ ਹੈ ਔਰ ਬੈਲਟ ਪੇਪਰ ਚੱਕ ਕੇ ਆਪ ਮੋਹਰਾਂ ਲਾ ਕੇ ਇਸ ਬੰਦੇ ਨੇ ਪੋਲਿੰਗ ਸਟੇਸ਼ਨ ਦੇ ਅੰਦਰ ਵੋਟਾਂ ਪਾਤੀਆਂ। ਹੁਣ ਸਾਡਾ ਉੱਥੇ ਪੋਲਿੰਗ ਬੰਦ ਹੈ, ਸਾਡੇ ਲੋਕ ਧਰਨੇ ਤੇ ਬੈਠੇ ਆ। ਸਾਡੀ ਮੰਗ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਨਹੀਂ ਤਾਂ ਅਸੀਂ ਵੱਡਾ ਪ੍ਰਦਰਸ਼ਨ ਕੱਲ ਨੂੰ ਇਹਨਾਂ ਦੇ ਖਿਲਾਫ ਵਿੱਢਾਂਗੇ, ਪ੍ਰਸ਼ਾਸਨ ਦੇ ਖਿਲਾਫ ਔਰ ਸਰਕਾਰ ਦੇ ਖਿਲਾਫ। ਨਾਲ ਹੀ ਨਾਲ ਹੁਣੇ ਹੁਣੇ ਪਤਾ ਲੱਗਿਆ ਕਿ ਉਹੀ 20 ਗੱਡੀਆਂ ਲੈ ਕੇ ਘੁੰਮ ਰਿਹਾ ਹੈ, 20 ਗੱਡੀਆਂ ਲੈ ਕੇ ਘੁੰਮ ਰਿਹਾ, ਸੇਮ ਗੁੰਡਾਗਰਦੀ। ਜਿਹੜਾ ਲੋਕਾਂ ਨੂੰ ਲੱਗਦਾ ਸੀ ਕਿ ਹੁਣ ਇਹ ਬੋਲੇ ਕਿਉਂ ਨਹੀਂ ਕਿੰਨਾ ਚਿਰ, ਕਿਉਂਕਿ ਬੁਖਲਾਹਟ ਚ ਆ ਕੇ ਕੰਮ ਕਰਦੇ। ਸੇਮ ਗੁੰਡਾਗਰਦੀ। ਰਾਜਾ ਵੜਿੰਗ ਤਾਂ ਬੂਥਾਂ ਤੇ ਗਿਆ ਨਹੀਂ, ਉਹ ਇਸ ਕਰਕੇ ਕਿ ਲੋਕਾਂ ਨੇ ਵੋਟਾਂ ਪਾਉਣੀਆਂ, ਸਾਡਾ ਕੰਮ ਹੈ ਕੈਂਪੇਨ ਕਰਨ ਦਾ। ਲੇਕਿਨ ਹੁਣ ਸੇਮ ਗੁੰਡਾਗਰਦੀ ਉਹ ਚੱਕ ਗਿਲਜੇ ਵਾਲੇ ਚੋਂ 20 ਗੱਡੀਆਂ ਲੈ ਕੇ, ਜਿਹੜਾ ਸਾਰੀ ਦੁਨੀਆ ਜਾਣਦੀ ਹੈ। ਸੋ ਮੇਰੀ ਬੇਨਤੀ ਹੈ ਪਿੰਡ ਵਾਲਿਓ, ਜੇ ਹੁਣ ਕਿਸੇ ਸਕੂਲ 'ਚ ਵੜ ਜੇ, ਕਿਉਂਕਿ ਪੁਲਿਸ ਤਾਂ 20 ਗੱਡੀਆਂ ਚਲਾ ਰਹੀ ਹੈ, ਹਾਲਾਂਕਿ ਕਿਸੇ ਨੂੰ ਇਜਾਜ਼ਤ ਨਹੀਂ 20 ਗੱਡੀਆਂ ਲੈ ਕੇ ਘੁੰਮਣ ਦੀ। ਦੌਲੇ ਪਿੰਡ ਦੀ ਖਬਰ ਹੈ ਕਿ 80 ਬੰਦੇ ਲਿਆ ਕੇ ਉੱਥੇ ਬਾਹਰੋਂ ਬਿਠਾ ਦਿੱਤੇ ਹੈ। ਕੋਟਲੀ ਪਿੰਡ 'ਚ ਵੀ ਬਾਹਰੋਂ ਲਿਆ ਕੇ ਬੰਦੇ ਕੋਠਿਆਂ ਦੇ ਵਿੱਚ ਬਿਠਾ ਦਿੱਤੇ ਹੈ। ਸੋ ਕਹਿਣ ਦਾ ਮਤਲਬ ਕਿਸੇ ਨੇ ਝਿਜਕਣਾ ਨਹੀਂ, ਦਬਣਾ ਨਹੀਂ। ਰਾਜਾ ਵੜਿੰਗ ਉੱਥੇ ਹੀ ਖੜਾ ਹੋਊਗਾ ਜਿੱਥੇ ਕੋਈ ਇਸ ਤਰ੍ਹਾਂ ਦਾ ਕੰਮ ਹੋਇਆ।
ਮੈਂ ਪਿੱਛੇ ਨਹੀਂ ਹਟਦਾ। ਜਿੱਥੇ ਤੁਸੀਂ ਬੁਲਾਓਗੇ, ਉੱਥੇ ਨਾਲ ਤੁਹਾਡੇ ਖੜਾ ਹੋਊਂਗਾ, ਨਾਲ ਮਰੂੰਗਾ। ਪਰ ਮੇਰੀ ਬੇਨਤੀ ਹੈ, ਫਿਰ ਘੇਰ ਲਿਓ, ਇਸ ਵਾਰੀ ਸੁੱਕਾ ਨਾ ਜਾਵੇ। ਫਿਰ ਜੋ ਹੋਊਗਾ ਵੇਖੀ ਜਾਊਗੀ। ਤੇ ਤਗੜੇ ਰਹੋ। ਇਹ ਬੰਦੇ ਦਾ ਇਸ ਵਾਰੀ ਪੁੱਤ ਬਣਾ ਕੇ ਭੇਜਣਾ ਹੈ। ਸੋ ਤਗੜੇ ਰਹੋ, ਕਿਸੇ ਗੱਲ ਦੀ ਹਿੰਮਤ ਨਾ ਹਾਰੋ। ਮੈਂ ਆਫੀਸਰ ਸਾਹਿਬਾਨਾਂ ਨੂੰ ਬੇਨਤੀ ਕਰ ਰਿਹਾ, ਸਰਕਾਰ ਨੂੰ ਬੇਨਤੀ ਹੈ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਕਿ ਮਾਨ ਸਾਹਿਬ, ਇਹ ਗੁੰਡਾਗਰਦੀ ਬੰਦ ਕਰੋ, ਇਹ ਬੂਥ ਕੈਪਚਰਿੰਗ ਨਾ ਕਰਾਓ, ਇਹਨਾਂ ਨੂੰ ਰੋਕੋ ਔਰ ਇਹਨਾਂ ਤੇ ਕਾਰਵਾਈ ਕਰੋ। ਜੇ ਮੇਰੀ ਗੱਲਾਂ ਸਾਰੀਆਂ।